ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਬੁਲਾ ਦਿਓ ਜੀ, ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਣਜੀਤ ਕੌਰ ਹੈ, ਮੈਂ ਜਰਮਨੀ ਤੋਂ ਆਈ ਹਾਂ। ਮੈਂ ਸਾਈਕਲ ਯਾਤਰਾ ਦੀ ਜਰਮਨੀ ਤੇ ਦੁਨੀਆ ਤੇ ਸਾਈਕਲ ਯਾਤਰਾ ਹੈ ਨਾ।
ਹਾਂ, ਹੁਣ ਕਿੱਥੋਂ ਆਏ?
ਹਾਂ, ਹਾਂਜੀ।
ਅਨੰਦਪੁਰ ਸਾਹਿਬ ਤੋਂ। ਹੋਲਾ ਮਹੱਲਾ ਕਿਵੇਂ ਲੱਗਿਆ?
ਆਹਾ, ਹੋਲਾ ਮਹੱਲਾ ਬਹੁਤ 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 ਸੋਹਣੀ ਸੀ।
ਬਹੁਤ ਸੋਹਣਾ ਸੀ ਮਤਲਬ।
Fully enjoyment.
ਅੱਛਾ, ਮਹੱਲਾ ਕੱਢਿਆ, ਘੋੜੇ ਸਵਾਰੀ ਕੀਤੀ ਹੈ?
ਆ ਘੋੜੇ, ਹਾਥੀ, ਊਠ, ਗੱਤਕਾ, ਟੁਫ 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 ਟੁਫ।
ਬਸ ਪੂਰੇ ਜੋਹਰ ਦੇਖਿਆ ਗੱਤਕਾ।
ਹਾਂ, ਬਹੁਤ ਸੋਹਣੀ ਸੀ।
ਤੇ ਇਹ ਜਰਮਨ ਤੋਂ ਨੇ ਮਨਜੀਤ ਕੌਰ ਜੀ, ਤੇ ਯਾਤਰਾ ਤੇ ਨਿਕਲੇ ਆ, ਪੰਜਾਬ ਯਾਤਰਾ ਦੇ ਉਤਰੇ ਹੈ।
ਹਾਂ ਹਾਂ
ਤੇ ਆਹ ਦੇਖੋ ਬਈ, ਆਹ ਸਾਦਾ ਜਿਹਾ ਸਾਈਕਲ ਹੈ, ਸਿੰਪਲ ਸਾਈਕਲ, ਤੇ ਇਹਦੇ ਉੱਤੇ ਹੀ ਜਿਹੜਾ ਇਹਨਾਂ ਨੇ ਪੂਰੀ ਯਾਤਰਾ ਕੰਪਲੀਟ ਕਰਨੀ ਹੈ।
ਹਾਂ।
ਹੁਣ ਇਹ ਚੱਲੇ ਨੇ ਸੁਲਤਾਨਪੁਰ ਲੋਧੀ, ਸੁਲਤਾਨਪੁਰ ਲੋਧੀ ਤੋਂ ਹਰਮੰਦਰ ਸਾਹਿਬ, ਹਰਮੰਦਰ ਸਾਹਿਬ ਤੋਂ ਹੁੰਦੇ ਹੋਏ ਗੁਰਦਾਸਪੁਰ, ਗੁਰਦਾਸਪੁਰ ਤੋਂ ਫੇਰ ਅੱਗੇ।
ਹਮ ਹਮ
ਤੇ ਪੰਜਾਬੀ ਪੂਰੀ ਬੋਲਦੇ ਆ, ਹਨਾ?
ਹਮ ਉਹ ਥੋੜਾ ਥੋੜਾ ਹੈ ਨਾ।
ਕਿੱਥੋਂ ਸਿੱਖੀ ਇਹ?
ਅਹ, ਹਮ, ਮੈਂ ਪੰਜ ਸਾਲ ਸਿੱਖੀ ਵਿੱਚ ਅਤੇ ਮੈਂ ਪੰਜਾਬੀ ਭਾਸ਼ਾ ਅ, ਸਿੱਖ ਰਹੀ ਹਾਂ, ਪਰ ਮੈਂ ਥੋੜਾ ਥੋੜਾ ਬੋਲ ਸਕਦਾ ਹਾਂ। ਸੋ ਜਰਮਨੀ ਵਿੱਚ ਸਾਡੇ ਕੋਲ ਵਿਰਾ ਵਿਆਹ ਵਿਆਹ ਵਿਦਿਆਲਾ ਨਹੀਂ ਹੈਗਾ।
ਵਿਦਿਆਲਾ ਨਹੀਂ ਹੈਗਾ।
ਨਹੀਂ। ਸੋ ਮੈਂ ਪੰਜਾਬ ਆਈ ਸੀ ਤੇ ਪੰਜਾਬੀ ਭਾਸ਼ਾ ਸਿੱਖਣਾ ਤੇ ਸਕੂਲ ਜਾਣਾ। ਸੋ ਮੈਂ ਦਮਦਮਾ ਸਾਹਿਬ ਵਿੱਚ ਸਕੂਲ ਜਾਂਦੀ ਸੀ।
ਦਮਦਮਾ ਸਾਹਿਬ, ਵਾਹ ਜੀ ਵਾਹ।
ਹਮ
ਤੇ ਬਈ ਹੁਣ ਦੇਖੋ ਕਿੱਡੀ ਸੋਹਣੀ ਪੰਜਾਬੀ ਬੋਲਦੇ ਆ। ਤੇ ਇਹਨਾਂ ਨੇ ਅੰਮ੍ਰਿਤ ਵੀ ਛਕਿਆ ਹੋਇਆ ਹੈ।
ਹਮ ਹਾਂਜੀ।
ਅੰਮ੍ਰਿਤ ਕਦੋਂ ਛਕਿਆ ਸੀ?
ਅ, ਦੋ ਸਾਲ ਪਿਛਲੇ।
ਕਿੰਨੇ? ਦੋ ਸਾਲ ਪਿੱਛੇ।
ਦੋ ਦੋ ਸਾਲ, ਦੋ ਸਾਲ।
ਕਿੱਥੋਂ ਛਕਿਆ ਸੀ? ਅਨੰਦਪੁਰ ਸਾਹਿਬ,
ਨਹੀਂ, ਮਲਾਈਜ਼ੀਆ ਵਿੱਚ, ਕੁਆਲਾ ਲੰਪੁਰ।
ਮਲੇਸ਼ੀਆ।
ਹਮ
ਓਕੇ, ਕੀ ਬਾਤ ਹੈ।
ਹਮ
ਤੇ ਸਾਈਕਲ ਦੇਖੋ ਸਾਦਾ ਜਿਹਾ ਨੀਲਮ ਵਾਲਾ, ਤੇ ਇਹਦੇ ਪਰ ਹੀ ਜਿਹੜੇ ਆ ਭੈਣ ਹੋਣੀ ਪੂਰੀ ਯਾਤਰਾ ਕਰਦੇ। ਚੜ੍ਹਦੀ ਕਲਾ ਮਹਾਰਾਜ ਤੁਹਾਡੀ ਪੂਰੀ ਚੜ੍ਹਦੀ ਕਲਾ ਕਰੇ, ਤੁਹਾਡੀ ਯਾਤਰਾ ਜਿਹੜੀ ਸਫਲ ਕਰੇ।
ਹਮ
ਫਤਿਹ ਬੁਲਾ ਦਿਓ ਜਾਣ ਲੱਗਿਆ।
ਓਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।